ਵਿધાનਸਭਾ ਹਲਕਾ ਨਾਬਾ ਦੇ ਪਿੰਡ ਗੁਣੀਕੇ ਤੋਂ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ ਸਾਬਕਾ ਫੌਜੀ ਨੇ ਆਪਣੀ ਘਰਵਾਲੀ ਅਤੇ ਉਸਦੇ ਪ੍ਰੇਮੀ ਤੇ ਗੰਭੀਰ ਦੋਸ਼ ਲਾਉਂਦਿਆਂ ਆਖਿਆ ਕਿ ਉਸਦੀ ਘਰਵਾਲੀ ਅਤੇ ਉਸਦੇ ਪ੍ਰੇਮੀ ਵੱਲੋਂ ਮਿਲ ਕੇ ਉਸਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਸਦੀ ਬੇਟੀ ਅਤੇ ਬੇਟੇ ਨੇ ਉਸਦੀ ਪਤਨੀ ਦੇ ਉੱਤੇ ਵਟਸਐਪ ਕਾਲ ਰਿਕਾਰਡਿੰਗ ਲਾ ਦਿੱਤੀ ਸਾਬਕਾ ਫੌਜੀ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਇਸ ਸਬੰਧੀ ਜਦੋਂ ਸ਼ੀਟਾਂਵਾਲਾ ਦੇ ਚੌਂਕੀ ਇੰਚਾਰਜ ਗੁਰਮੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਸਾਬਕਾ ਫੌਜੀ ਵੱਲੋਂ ਉੱਚ ਅਧਿਕਾਰੀਆਂ ਨੂੰ ਦਰਖਾਸਤ ਦਿੱਤੀ ਗਈ ਸੀ ਜਿਸ ਸਬੰਧੀ ਇੱਕ ਵਿਅਕਤੀ ਅਤੇ 4 ਔਰਤਾਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ ਦੋਸ਼ੀਆਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਆਓ ਵੇਖਦੇ ਹਾਂ ਗੁਰਤੇਜ ਥੋਹੀ ਦੀ ਇਹ ਰਿਪੋਰਟ ਨਾਮ ਗੁਰਮੀਤ ਸਿੰਘ ਹੈ ਪਿੰਡ ਗੁਣੀ ਪਿਆ ਜੀ ਕੀ ਕੰਮ ਕਰਦੇ ਸੀ ਜੀ ਮੈਂ ਫੌਜ ਵਿੱਚੋਂ ਰਿਟਾਇਰ ਹਾਂ ਜੀ ਕੀ ਗੱਲਬਾਤ ਹੋਈ ਜੀ ਤੁਹਾਡੇ ਨਾਲ ਮੇਰੇ ਨਾਲ ਮੇਰਾ ਦੋਸਤ ਸੀ ਜੀ ਉਹਨੇ ਮੇਰੇ ਨਾਲ ਧੋਖਾ ਮੇਰੀ ਘਰ ਵਾਲੀ ਨਾਲ ਮਿਲ ਕੇ ਦੋਨਾਂ ਨੇ ਮੇਰੇ ਨਾਲ ਧੋਖਾ ਕੀਤਾ ਕਿਵੇਂ ਕੀਤਾ ਜੀ ਧੋਖਾ ਧੋਖਾ ਕੀਤਾ ਜੀ ਇਹਨਾਂ ਨੇ ਆਪ ਦੇ ਵਿੱਚ ਰਿਲੇਸ਼ਨ ਬਣਾ ਲਏ ਫੋਨ ਰੱਖ ਲਏ ਤੇ ਮੈਨੂੰ ਗੋਲੀਆਂ ਦਿੰਦੇ ਸੀ ਇਹ ਪਾ ਦਿੰਦੇ ਸੀ ਦੋ ਢਾਈ ਕਿੱਲੇ ਮੇਤੋ ਜ਼ਮੀਨ ਦੇ ਨਾਲ ਨੌਕਰਾ ਲਈ ਸੀ ਕਿਹਨੇ ਨੌਕਰਾ ਮੇਰੀ ਘਰ ਵਾਲੀ ਨੇ ਤੇ ਉਹ ਚਮਕੌਰ ਨੇ ਮਿਲ ਕੇ ਘਰ ਵਾਲੀ ਦੇ ਮੇਰੇ ਲਈ ਉਹਨੇ ਆਪ ਤੇ ਨੌਕਰਵਾ ਲਏ ਸੀ ਕਦੋਂ ਦੀ ਗੱਲ ਹੈ ਕਿਵੇਂ ਕਿਵੇਂ ਗੱਲ ਸਾਹ ਪੂਰੀ ਬਣੀ ਇਹ ਗੱਲ ਤਾਂ 4-5 ਸਾਲ ਦੀ ਹੈ ਜੀ ਹਾਂਜੀ ਹਾਂਜੀ ਉਹ ਮੈਨੂੰ ਲੱਗਿਆ ਬਾਅਦ ਚ ਪਤਾ ਜੀ ਪਹਿਲਾਂ ਮੈਨੂੰ ਪਤਾ ਨਹੀਂ ਸੀ ਕੋਈ ਜੀ ਤੁਸੀਂ ਕਿੱਥੇ ਉਹ ਕਰੀ ਹੁੰਦਾ ਤੇ ਮੈਂ ਕਰੀ ਹੁੰਦਾ ਸੀ ਜੀ ਅੱਛਾ ਜੀ ਇਹ ਮੈਨੂੰ ਦਿਨ ਰੋਟੀ ਖਾਣੇ ਦੇ ਵਿੱਚ ਮੈਨੂੰ ਮਤਲਬ ਕੁਛ ਨਾ ਕੁਛ ਮਿਲਾ ਕੇ ਦਿੰਦੇ ਤੇ ਮੈਂ ਸਾਈਨ ਕਰਦਾ ਤੇ ਜਿੱਥੇ ਰਜਿਸਟਰੀ ਹੈ ਉਹਦੇ ਉੱਤੇ ਗੁੱਠਾ ਲੱਗਾ ਹੈ ਇਹ ਤੋਂ ਖਾ ਮੈਨੂੰ ਦਿੰਦੇ ਰਹੇ ਆਫਸਰ ਰਿਲੇਸ਼ਨ ਬਣਾਉਂਦੇ ਰਹੇ ਜੀ ਇਹ ਹਾਂਜੀ ਮੈਨੂੰ ਕੋਈ ਸਮਝ ਪਤਾ ਲੱਗਣ ਦਿੱਤਾ ਨਾ ਮੇਰੇ ਬੇਟੇ ਨੂੰ ਪਤਾ ਨਹੀਂ ਬੇਟੀ ਮੇਰੀ ਹੈ ਨਹੀਂ ਸੀ ਇੱਥੇ ਬੇਟੀ ਕਿੱਥੇ ਬੇਟੀ ਮੇਰੀ ਕੈਨੇਡਾ ਹੀ ਹੈ ਪੀਆਰਆਈ ਅੱਛਾ ਹਾਂਜੀ ਇਹ ਆਪਸ ਵਿੱਚ ਰਿਲੇਸ਼ਨ ਬਣਾਉਂਦੇ ਰਹੇ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਇਹ ਇੱਕ ਦੋ ਵਾਰ ਮੈਨੂੰ ਸ਼ੱਕ ਤਾਂ ਹੋਈ ਹੈ ਪਰ ਲਈ ਸੀ ਇਤਰਾ ਹੁਣ ਕਿਵੇਂ ਕਰ ਸਕਦੇ ਜਦ ਤੱਕ ਅਪਰੂਵ ਨਹੀਂ ਮੇਰੇ ਦੋਸਤੇ ਹੀ ਮੈਂ ਹਰ ਇੱਕ ਮਦਦ ਉਹਦੀ ਕਰਦਾ ਸੀ ਕਿਉਂ ਮੈਂ ਜਿਹੋ ਜੀ ਲੱਗਿਆ ਹੋਇਆ ਸੀ ਤੇ ਉਹ ਸਰਪੰਚ ਤੇ ਇਹ ਕਰਕੇ ਮੇਰੇ ਨਾਲ ਇਹਨਾਂ ਨੇ ਧੋਖਾ ਕੀਤਾ ਮੇਰੀ ਸਾਰੀ ਜ਼ਮੀਨ ਅੜਪਣੀ ਚਾਹੀ ਹੁਣ 2 2.5 ਸਾਲ 2.5 3 ਸਾਲ ਹੋ ਗਏ ਕਿਸੇ ਮੇਰੇ ਕੋਲ ਸਾਲਿਆਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਮੈਨੂੰ ਗੋਲੀਆਂ ਦੰਦੇ ਸੀ ਜੀ ਇਹ ਹਾਂਜੀ ਦਵਾਈ ਮੰਗਾ ਕੇ ਦੰਦੇ ਸੀ ਜਿਹਦੇ ਨਾਲ ਇੱਕ ਇਹਦੀ ਥੇਲੀ ਸੀ ਥੇਲੀ ਦੀ ਦਵਾਈ ਇਹਨੂੰ ਦੇ ਕੇ ਗਈ ਹੈ ਉਹਨੂੰ ਫਿਰ ਇਹ ਕੁਲਵਿੰਦਰ ਕੌਰ ਨੂੰ ਬਲਵਿੰਦਰ ਕੌਰ ਦਵਾਈ ਦੇ ਕੇ ਗਈ ਹੈ ਮੈਨੂੰ ਇਹਨੂੰ ਮੇਰੇ ਘਰ ਵਾਲੀ ਨੂੰ ਸਰਵਿੰਦਰ ਕੌਰ ਕਾਹਨ ਇਹਦੀ ਸਹੇਲੀ ਹੈ ਜੀ ਹੂੰ ਤੇ ਇਹ ਮੈਨੂੰ ਦਵਾਈ ਦੇ ਦਿੰਦੇ ਸੀ ਜੀ ਇੱਕ ਵਾਰ ਤਾਂ ਆਇਆ ਹੋਇਆ ਯਾਨੀ ਕਿ ਇਹ ਰਿਕਾਰਡਿੰਗ ਦੇ ਵਿੱਚ ਆਇਆ ਜੀ ਵੀ ਕੁਲਵਿੰਦਰ ਕੌਰ ਬਹੁਤ ਵਧੀਆ ਦਵਾਈ ਦੇ ਕੇ ਗਈਏ ਵੀ ਲੈਟਰਾਂਗਾ ਲੱਗ ਗਿਆ ਹੁਣ ਭੱਜਿਆ ਫਿਰਦਾ ਮੈਨੂੰ ਲੈ ਗਏ ਚੱਕ ਕੇ ਫਿਰ ਹਸਸਾਲ ਜੀ ਉੱਥੇ ਵੀ ਦੋ ਦਿਨ ਤਾਂ ਮੇਰੇ ਦਰਦ ਨਹੀਂ ਠੀਕ ਹੋਇਆ ਫਿਰ ਬਾਅਦ ਚ ਹੋਇਆ ਜੀ ਉਹਨੂੰ ਕੀ-ਕੀ ਕਹ ਕੇ ਦਵਾਈ ਦਿੰਦੀ ਕਾਲੀ ਦਵਾਈ। ਮੈਨੂੰ ਕੁਛ ਕਹ ਕੇ ਨਹੀਂ ਦਿੰਦੀ ਸੀ ਜੀ ਮੇਰੇ ਖਾਣੇ 'ਚ ਮਿਲਾ ਦਿੰਦੀ। ਅੱਛਾ। ਹਾਂਜੀ। ਤੇ ਦਵਾ ਤੁਹਾਨੂੰ ਕਿਉਂ ਕੀ ਹੁੰਦਾ ਸੀ ਨੀਂਦਾਂ ਨਹੀਂ ਤੇ ਕੀ ਹੁੰਦਾ? ਮੈਨੂੰ ਨੀਂਦ ਆ ਜਾਂਦੀ ਜੀ। ਮੈਂ ਪੇਈ ਰਹਿੰਦਾ ਸੀ ਜਿਵੇਂ ਬੌਲਾ ਹੋਵਾਂ ਮੈਂ। ਕਿਤਰਾ ਹੋ ਗਿਆ ਸੀ। ਦਵਾਈਆਂ ਦਿੱਤੀਆਂ ਨੇ। ਨਾ ਨਾ ਮੇਰੇ ਨਾਲ ਧੋਖਾ ਕਰਦੇ ਰਹੇ ਦਵਾਈਆਂ ਦਿੱਤੀਆਂ ਨੇ। ਮਕਸਦ ਕੀ ਸੀ ਇਹਨਾਂ ਦਾ? ਮਕਸਦ ਇਹ ਨਾ ਹੈਗਾ ਸੀ ਮੈਨੂੰ ਮਾਰਨ ਆਈ। ਕਿਉਂ? ਬਸ ਵੀ ਕਹਿੰਦੇ ਸਾਰੀ ਰਿਕਾਰਡਿੰਗ ਦੇ ਵਿੱਚ ਹੈ। ਕਹਿੰਦੇ ਵੀ ਸਾਰੀ ਜ਼ਮੀਨ ਵੇਚ ਕੇ ਸਾਰਾ ਕੁਝ ਹੋ ਕਰਕੇ ਵੀ ਆਪਾਂ ਤਾਂ ਪਟਿਆਲੇ ਲੰਘ ਜਾਣਾ ਹੈ ਬਸ ਫਰਮੋਜੀ ਮੋ ਜਾਣਾ ਕਿਵੇਂ ਪਤਾ ਲੱਗਿਆ ਤੁਹਾਨੂੰ ਰਿਕਾਰਡਿੰਗ ਕਿਹਨੇ ਲਾਈ ਰਿਕਾਰਡਿੰਗ ਮੇਰੇ ਬੇਟੀ ਦੀ ਬੇਟੀ ਨੇ ਲਾਈ ਹੂੰ ਕਿਹਦੇ ਹੁੰਦੇ ਮੇਰੇ ਘਰ ਵਾਲੀ ਦੇ ਕੋ ਹੁੰਦੇ ਅੱਛਾ WhatsApp ਦੇ ਦਿੱਤੇ ਗਰ ਕੌੜਾ ਹੁੰਦੀ ਨਹੀਂ ਲੇਕਿਨ ਇਹਨੇ ਲਾਤੀ ਮੇਰੀ ਕਿਸਮਤ ਚੰਗੀ ਸੀ ਯਾਨੀ ਕਿ ਰਿਕਾਰਡਿੰਗ ਹੋਣ ਲੱਗ ਗਈ ਰਿਕਾਰਡਿੰਗ ਤਾਂ ਸਾਨੂੰ ਪਤਾ ਲੱਗਿਆ ਰਿਕਾਰਡਿੰਗ ਹੀ ਸਾਡੇ ਕੋਲ ਨੇ ਰਿਕਾਰਡਿੰਗ ਦੇ ਵਿੱਚ ਕੀ ਸਾਹਮਣੇ ਆਇਆ ਰਿਕਾਰਡਿੰਗ ਦੇ ਵਿੱਚ ਸਾਹਮਣੇ ਆਇਆ ਜੀ ਜਿਹੜੀ ਕੁਲਵਿੰਦਰ ਕੌਰ ਆ ਕਹਿੰਦੀ ਵੀ ਮੈਂ ਦਵਾਈ ਦਿੱਤੀ ਗਈ ਹੈ ਕਹਿੰਦੇ ਬਹੁਵਰੀਆ ਦਵਾਈ ਦਿੱਤੀ ਆ ਕੁਲਵਿੰਦਰ ਇਹ ਤਾਂ ਕਿਰੇ ਸਮਾਂ ਹੀ ਹੋ ਗਿਆ ਸਮਾਂ ਤੇ ਬੜੀਆ ਹੁਣ ਮਰੂਗਾ ਤੇ ਇਹ ਇਤਰਾ ਸੀ ਤੇ ਹੋਰ ਕੀ ਪਤਾ ਲੱਗਿਆ ਉਹ ਚੋ ਵੀ ਇਹਨਾਂ ਦੇ ਸੰਬੰਧ ਨੇ ਇਹ ਵੀ ਪਤਾ ਲੱਗਿਆ ਇੱਕ ਵਾਰ ਮੈਂ ਪਹਿਲਾਂ ਦਾਖਲੇ ਦੀ ਇੱਥੇ ਜੀ ਮੈਂ ਤਾਂ ਸ਼ੱਕ ਕਰਦਾ ਨਹੀਂ ਸੀ ਬਿਲਕੁਲ ਜੀ ਤੇ ਬਾਹਰ ਇਹ ਗੱਡੀ 'ਚ ਬੈਠ ਕੇ ਜਾਣ ਲੱਗੇ ਜਦੋਂ ਮੜਾ ਮੜਾ ਇੱਕਣ ਮਣਕਣ ਜੀ ਹੋ ਰਹੀ ਸੀ ਮੇਰੀ ਘਰ ਵਾਲੀ ਉਹਦੇ ਨਾਲ ਅੱਗੇ ਬੈਠ ਕੇ ਗਈ ਫਿਰ ਮੈਨੂੰ ਸ਼ੱਕ ਹੋਇਆ ਮਗਾ ਗ੍ਰਿਪ ਮੈਂ ਕਿਹਾ ਵੀ ਅੱਗੇ ਬੈਠਣ ਨੂੰ ਕੀ ਸੀ ਕਹਿੰਦੇ ਪਿਛੇ ਮੀ ਮੀ ਕੀ ਹੁਣ ਗੱਡੀ ਦੇ ਵਿੱਚ ਪੈਂਦਾ ਸੀ ਫਿਰ ਮੈਨੂੰ ਸ਼ੱਕ ਹੋਇਆ ਜੀ ਹਾਂ ਜੀ ਮੈਂ ਬਥੇਰੇ ਪੁਲਿਸ ਵਾਲਿਆਂ ਕੋਲੇ ਫਿਰ ਲਿਆ ਜੀ ਹਾਂ ਇਹਨਾਂ ਦੀ ਰਿਕਾਰਡਿੰਗ ਦੇ ਵਿੱਚ ਹੈਗਾ ਜੀ ਉਹ ਆਪਾਂ ਸੁਣਾ ਸਕਦੇ ਹਾਂ ਉਹਦੇ ਚ ਕੀ ਪਤਾ ਲੱਗਿਆ ਤੁਹਾਨੂੰ ਕੀ ਗੱਲਾਂ ਕਰਦੇ ਉਹ ਗੱਲਾਂ ਮਤਲਬ ਨਾ ਸੁਣਨ ਵਾਲੀਆਂ ਗੱਲਾਂ ਨੇ ਅੱਛਾ ਹਾਂ ਇਹ ਰਿਲੇਸ਼ਨ ਲੱਗੇ ਜੀ ਇਹਨਾਂ ਦੀ ਆਪਸੀ ਬੀ ਆਪਦੀ ਆਪਸੀ ਸਬੰਧ ਨੇ ਉਹ ਜਿਹੜੀ ਮੰਦੀਪ ਕੌਰ ਸੀ ਜੀ ਉਹਨੂੰ ਇਹ ਕਹਿੰਦੀ ਐ ਵੀ ਤੂੰ ਸਾਡਾ ਕੰਮ ਕਰ ਜਾ ਕੇ ਜਦ ਆਪਾਂ ਉਸ ਬੰਦੇ ਨੂੰ ਉਹੀ ਕਰਨਾ ਹੈ ਮਾਰਨ ਨਹੀਂ ਕਿਹਾ ਕਿਹਾ ਵੀ ਜਦ ਉਹੀ ਕਰਨਾ ਹੋਰ ਮੈਨੂੰ ਹੋਰ ਕੀ ਕਰਨਾ ਵੀ ਤੂੰ ਜਾ ਕੇ ਕਰ ਕੰਮ ਸਾਡਾ ਜਿਵੇਂ ਮਰਜ਼ੀ ਕਰ ਪਤਾ ਨਹੀਂ ਇਹਨੂੰ ਪੈਸੇ ਦਿੱਤੇ ਹੋਏ ਤੇ ਕੀ ਗੱਲ ਸੀ ਕੀ ਨਹੀਂ ਕੀ ਕੀ ਮੰਗ ਕਰਦੇ ਹੋ ਤੁਸੀਂ ਮੈਂ ਮੰਗ ਕਰਦਾ ਜੀ ਪਰ ਤੈਨਾਂ ਤੇ ਦਾ ਦਰਜ ਹੋਇਆ ਜੀ ਵੀ ਇਹਦੀ ਗ੍ਰਿਫਤਾਰੀ ਕੀਤੀ ਜਾਵੇ ਸੇਤੀ ਸੇਤੀ ਇਹਨੂੰ ਜ਼ਬਾਨਤ ਨਾ ਦਿੱਤੀ ਜਾਵੇ ਜੀ ਗ੍ਰਿਫਤਾਰੀ ਕਰੇ ਜੇ ਪਿੰਡ ਦੇ ਵਿੱਚ ਜਾਂ ਕੋਈ ਹੋਰ ਮਤਲਬ ਗਲਤ ਕਰ ਉਹਨਾਂ ਨੂੰ ਨਾ ਉਠਾਵੇ ਹੋਈ ਨਹੀਂ ਜੀ 8 ਤਨ ਪਰਚੇ ਨੂੰ ਹੋਏ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ ਹਾਂ ਜੀ ਪਰਚਾ ਇਹਨਾਂ ਪੰਜਾਂ ਤੇ ਹੋਇਆ ਜੀ ਕਿ ਮੇਰੇ ਘਰ ਵਾਲੀ ਇੱਕ ਚਮਕੌਰ ਸਿੰਘ ਜੀ ਤੇ ਇੱਕ ਕੁਲਵਿੰਦਰ ਕੌਰ ਆ ਜੀ ਇੱਕ ਪ੍ਰਵੀਨ ਆ ਪਹਿਲਾਂ ਉਹ ਲੱਗੀ ਅੰਮ੍ਰਿਤ ਹਸਪਤਾਲ ਦੇ ਵਿੱਚ ਫਿਰ ਉਹਨਾਂ ਨੇ ਹਟਾਖ ਦੂ ਦਿੱਤੀ ਸੀ ਤੇ ਇੱਕ ਮਨਦੀਪ ਕੌਰ ਆ ਜੀ ਮੈਂ ਪੁਰਸੋ ਪ੍ਰਸ਼ਾਸਨ ਨਾਲ ਇਤਰਾ ਵੀ ਇਹਨੂੰ ਹੁਣ ਜਲਦੀ ਤੇ ਜਲਦੀ ਦੀ ਗ੍ਰਿਫਤਾਰੀ ਕੀਤੀ ਜਾਵੇ ਪਹਿਲਾਂ ਮੈਂ ਚਿੱਠੀਆਂ ਬਹੁਤ ਪਾਈਆਂ ਮੈਂ ਭਗਵਾਨਤਮਨ ਨੂੰ ਵੀ ਕਿਹਾ ਚਿੱਠੀ ਪਾ ਕੇ ਮੈਂ ਉਹਦੀ ਮਤਲਬ ਕੀ ਕਹਿੰਦੇ ਨੇ ਈਮੇਲ ਤੇ ਭੇਜੀ ਜੀ ਵੀ ਮੇਰੇ ਨਾਲ ਆ ਤੋਕਾ ਹੋ ਰਿਹਾ ਤੁਸੀਂ ਮੇਰੀ ਕਿਉਂ ਨਹੀਂ ਸੁਣਦੇ ਸੁਣੋ ਤਾਂ ਸਹੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ ਉਹਦਾ ਲਾ ਕੇ ਜੇ ਮੈਂ ਗਲਤ ਹਾਂ ਤਾਂ ਮੇਰੇ ਚਾਹੇ ਗੋਲੀ ਮਾਰ ਦੋ ਇਹ ਮੈਂ ਸਹੀ ਹਾਂ ਤਾਂ ਹੁਣ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਜੀ ਇਹ ਜੇਲ੍ਹ ਦੇ ਅੰਦਰ ਜਾਣੇ ਚਾਹੀਦੇ ਨੇ ਫਿਰ ਪਤਾ ਲੱਗੂਗਾ ਜੀ ਮਤਲਬ ਕਿਸੇ ਨਾਲ ਧੋਖਾ ਨਾ ਹੋਵੇ ਜ ਮੇਰੇ ਨਾਲ ਤਾਂ ਹੋ ਗਿਆ ਜਿਹੜਾ ਹੁਣ ਮੈਂ ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦਾ ਜੀ ਜੇ ਚੰਗੇ ਮੁੱਖ ਮੰਤਰੀ ਹੋ ਤੁਸੀਂ ਸੱਚੀ ਗੱਲ ਤਾਂ ਸੁਣੋ ਯਾ ਘਰ ਵਾਲੇ ਹੁਣ ਮੇਰੀ 2 ਸਾਲ ਤੋਂ ਲਾਪਤਾ ਉਹਦੇ ਘਰ ਵਾਲੇ ਨੇ ਰੱਖੀ ਆ ਆਪਣੇ ਚਮਕੌਰ ਸਿੰਘ ਨੇ ਰੱਖੀ ਹੋਈ ਹੈ ਜੀ ਕਿੱਥੇ ਰੱਖੀ ਇਹ ਨਾਬੇ ਕਿਤੇ ਗੁਪਤ ਜਗ੍ਹਾ ਤੇ ਰੱਖੀ ਹੋਈ ਹੈ ਜੀ ਉਹੀ ਉਹਦਾ ਫੋਨ ਨੰਬਰ ਨਹੀਂ ਸਾਡੇ ਕੋਲ ਹੈਗਾ ਜੀ ਮੇਰਾ ਮੁੰਡਾ ਨੇ ਕਈ ਵਾਰ ਗਿਆ ਵਾ ਜੇ 4 ਦਿਨ ਹੋਏ ਨੇ ਮੁੰਡਾ ਮੇਰਾ ਉਹਦੇ ਘਰੇ ਗਏ ਉਹਦੀ ਘਰ ਵਾਲੀ ਨੇ ਬੁਲਾ ਲਿਆ ਸੀ ਮੇਰਾ ਮੁੰਡਾ ਕਹਿੰਦਾ ਵੀ ਮੇਰੀ ਮਾਂ ਨੂੰ ਮੈਂ ਲਿਆਉਣਾ ਤੂੰ ਦੱਸ ਦੇ ਕਿੱਥੇ ਉਹਨੇ ਦੱਸਿਆ ਨਹੀਂ ਮੈਂ ਐਸਰ ਵੀ ਗੁਰਮੀਤ ਸਿੰਘ ਚਾਰ ਚੌਕੀ ਸੀਟਾਂ ਵਾਲੇ ਤਨਾਤ ਆ ਬਰਮੇਲ ਸਿੰਘ ਫੌਜੀ ਵਾਲਾ ਕੀ ਨਾਮ ਲੈ ਗੁਰਮੀਤ ਸਿੰਘ ਫੌਜੀ ਨੇ ਇੱਕ ਦਰਖਾਸਤ ਦਿੱਤੀ ਸੀ ਐਸਐਫੀ ਸਾਹਿਬ ਦੇ ਉਹਦੇ ਮਤਲਕ ਇਨਕੁਆਰੀ ਤੇ ਮੁਕੱਦਮਾ ਦਰਜ ਹੋਇਆ ਇੱਕ ਗੁਣੀਕੇ ਪਿੰਡ ਦਾ ਸਰਪੰਚ ਚੌਂਕੌਰ ਸਿੰਘ ਤੇ ਚਾਰ ਜਰਾਨੀਆਂ ਦੇ ਪੰਜ ਬੰਦਿਆਂ ਦੇ ਖਿਲਾਫ ਹੋਇਆ ਸਰਪੰਚ 406 420 ਦੇ ਖਿਲਾਫ ਦਰਜ ਹੋਇਆ ਹੈ ਤੇ ਹੁਣ ਤਾਂ ਕੋਈ ਗ੍ਰਿਫਤਾਰੀ ਗ੍ਰਿਫਤਾਰੀ ਕੋਈ ਨਹੀਂ ਹੋ ਰਹੀ ਗ੍ਰਿਫਤਾਰੀ ਕਰਨ ਵਾਸਤੇ ਲੱਗੇ ਹੋયાਗੇ ਇਨਵੈਸਟੀਗੇਸ਼ਨ ਚੱਲਦੀ ਹੈ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ